ਇਹ ਸਰ, ਆਪਾਂ ਆਣ ਡੇ ਸੀ ਬੜੇ ਆਰਾਮ ਨਾਲ ਪਠਾਨਕੋਟੋਂ, ਇੱਧਰ ਪਠਾਨਕੋਟ ਵਾਲੇ ਬਾਈਪਾਸ ਤੋਂ ਆਣ ਡੇ ਸੀ ਇੱਧਰ ਨੂੰ। ਸਰ, ਇੰਜਨ ਦੇ ਵਿੱਚ ਕੋਈ ਲਾਈਟ ਆਈ, ਆਪਾਂ ਗੱਡੀ ਸਾਈਡ ਤੇ ਖਲਾਰੀ ਆ। ਜਿਸਲੇ ਅਸੀਂ ਬੋਨਟ ਚੁੱਕਣ ਦੀ ਕੋਸ਼ਿਸ਼ ਕੀਤੀ, ਥੱਲੋਂ ਆਪਾਂ ਉਹ ਲੌਕ ਖੋਲ੍ਹ ਕੇ ਅੱਗੇ ਜਾ ਕੇ ਬੋਨਟ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਬੋਨਟ ਹੀ ਨਹੀਂ ਖੁੱਲਿਆ। ਅੱਛਾ। ਥੱਲੋਂ ਭੜਾਂਬੇ ਪੈਣ ਡੇ ਸੀ, ਜਿੱਦਾਂ ਗੈਸ ਨਿਕਲਦੀ ਆ, ਉਹ ਗੈਸ ਟਾਈਪ ਨਿਕਲਣ ਡਈ ਸੀ। ਜਿਸਲੇ ਹੱਥ ਲਾਇਆ, ਹੱਥ ਨਹੀਂ ਸੀ ਲੱਗਣ ਡਿਆ ਉਹਨੂੰ, ਇੰਨਾ ਗਰਮ ਸੀ। ਨਾਲ ਹੀ ਅੱਗ ਪੈ ਗਈ ਆ, ਉਸ ਤੋਂ ਬਾਅਦ ਲਾਗੇ ਕੋਈ ਖਲੋਤਾ ਹੀ ਨਹੀਂ। ਫਾਇਰ ਬ੍ਰਿਗੇਡ ਨੂੰ ਅਸੀਂ ਫੋਨ ਕੀਤਾ ਆ, ਬੜੇ ਟਾਈਮ ਨਾਲ ਪੁੱਜ ਗਏ ਆ, ਪਰ ਫਿਰ ਵੀ ਗੱਲ ਨਹੀਂ ਬਣੇਗੀ ਮੇਰੇ ਹਿਸਾਬ ਨਾਲ ਗੱਡੀ ਦੀ।
ਸਾਨੂੰ ਅਸੀਂ ਐਸਐਸਐਫ ਤੋਂ ਬੋਲਦੇ ਆ, ਰੂਟ ਨੰਬਰ 5203 ਤੋਂ। ਤੇ ਕੰਟਰੋਲ ਰੂਮ ਤੁਹਾਨੂੰ ਕੁਐਸਟੀ ਨੋਟ ਹੋਈ ਵੀ ਇੱਕ ਬਰਿਸਟਾ ਦੇ ਲਾਗੇ ਦਬੁਰਜੀ ਪੁਲ ਦੇ ਕੋਲ ਗੱਡੀ ਨੂੰ ਅੱਗ ਲੱਗ ਗਈ ਆ। ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਉਸੇ ਵੇਲੇ ਅਸੀਂ ਆ ਕੇ ਫਾਇਰ ਬ੍ਰਿਗੇਡ ਨੂੰ ਕੀਤਾ, ਫਾਇਰ ਬ੍ਰਿਗੇਡ ਬਿਲਕੁਲ ਮੌਕੇ ਤੇ ਪਹੁੰਚ ਗਈ ਆ। ਤੇ ਜੋ ਆ ਵੀ ਗੱਡੀ ਤਕਰੀਬਨ ਸਾਰੀ ਸੜ ਚੁੱਕੀ ਆ। ਤੇ ਇਹ ਆ ਵੀ ਚਲੋ ਵਾਰਸ ਜਿਹੜੇ ਆ ਉਹਨਾਂ ਦੇ ਬਚ ਚੁੱਕੇ ਆ।
ਜਿਹੜੇ ਵਿੱਚ ਗੱਡੀ ਦੇ ਸਵਾਰ ਸੀ, ਉਹ ਠੀਕ ਠਾਕ ਨੇ ਸਾਰੇ?
ਹਾਂ, ਬਿਲਕੁਲ ਠੀਕ ਠਾਕ ਨੇ ਉਹ ਬਿਲਕੁਲ।
ਕੀ ਕਾਰਵਾਈ ਕਰ ਰਹੇ ਤੁਸੀਂ?
ਅਸੀਂ ਕਾਰਵਾਈ ਇਹ ਆ ਵੀ ਚਲੋ ਫਾਇਰ ਬ੍ਰਿਗੇਡ ਨੂੰ ਕੀਤਾ ਵਾ, ਥਾਣੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਵਾ, ਉਹਨਾਂ ਦੀ ਪੁਲਿਸ ਪਾਰਟੀ ਥਾਣੇ ਵਾਲਿਆਂ ਦੀ ਪਹੁੰਚ ਗਈ ਇੱਥੇ, ਤੇ ਬਾਕੀ ਜਿਹੜੀ ਕਾਰਵਾਈ ਆ ਉਹ ਜਿੱਦਾਂ ਕਹਿਣਗੇ ਉੱਦਾਂ ਕਰਦੇ ਆ।
ਠੀਕ।